ਮਨ ਸਾਚਾ ਮੁਖ ਸਾਚਾ ਸੋਏ। ਅਵਰ ਨ ਪੇਖੈ ਏਕਸ ਬਿਨ ਕੋਇ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਸੋ ਕਹੋ ਟਲ ਗੁਰ ਸੇਵੀਐ,
ਅਹਨਿਸ ਸਹਿਜ ਸੁਭਾਏ। ਦਰਸ਼ਨ
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ
ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ,
ਪਾਤਸ਼ਾਹ।
ਮਲ ਜਨਮ
ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ।
ਸਭਨਾ ਦਾ ਪਾਸ ਬੈਠੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ। ਜੀ ਕੀ ਏਕੈ ਹੀ ਪਹਿਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਦਿਲ ਨਹੀਂ ਕੀਮਤ ਜਾਨੀ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ। ਡਿਗੈ ਨ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਹੋਏ ਜੋ ਬੀਚ ਹਮ ਤੁਮ ਕਛ ਖੋਤੇ, ਤਿਨ ਕੀ ਬਾਤ ਬਿਲਾਨੀ। ਅਲੰਕਾਰ ਮਿਲ ਥੈਲੀ ਹੋਈ ਹੈ, ਤਾ ਤੇ ਕਨਕ ਵਖਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸ਼ੋਭਾ, ਬਾਜੇ ਅਨਹਦ ਬਾਨੀ।
ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸ਼ੋਭਾ, ਬਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਦੀ ਅਪਾਰ ਕਿਰਪਾ ਬਖਸ਼ਿਸ਼ ਮਿਹਰ ਹੋਈ ਹੈ, ਜੋ ਅੱਜ ਪੂਰਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਤਿਨਾਂ ਦੇ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਅਗੰਮੀ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਔਰ ਅੱਜ ਅੰਮ੍ਰਿਤ ਵੇਲੇ ਜੋ ਸਤਿਗੁਰਾਂ ਨੇ ਪਾਵਨ ਪਵਿੱਤਰ ਮੁਖ ਵਾਕ ਦੀ ਦਾਤ ਬਖਸ਼ਿਸ਼ ਕੀਤੀ ਹੈ, ਇਹ ਪਾਵਨ ਪਵਿੱਤਰ ਅਮੋਲਕ ਬਚਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਰਾਗ ਧਨਾਸਰੀ ਅੰਦਰ ਅਤੇ ਸਤਿਗੁਰੂ ਮਹਾਰਾਜ ਜੀਆਂ ਦੇ ਪਵਿੱਤਰ ਅੰਕ 671 ਅਤੇ 672 ਦੇ ਉੱਪਰ ਸੁਭਾਏਮਾਨ ਹੈ। ਅੱਜ ਦੇ ਇਹਨਾਂ ਪਾਵਨ ਪਵਿੱਤਰ ਅਮੋਲਕ ਬਚਨਾਂ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਕਿਰਪਾਲੂ ਦਾਤਾ ਜੀ ਬਖਸ਼ਿਸ਼ ਮਿਹਰ ਕਰਦੇ ਨੇ ਕਿ ਇਸ ਜੀਵ ਦੀ ਅਰਦਾਸ ਜਿਹੜੀ ਏ ਉਹ ਕਿਹਦੇ ਚਰਨਾਂ ਦੇ ਵਿੱਚ ਪ੍ਰਵਾਨ ਹੋਵੇਗੀ। ਤੇ ਜਦੋਂ ਮਹਾਰਾਜ ਦੀ ਪਾਵਨ ਬਾਣੀ ਦੇ ਅੰਦਰ ਅਰਦਾਸ ਸੰਬੰਧੀ ਆਪਾਂ ਅੰਮ੍ਰਿਤ ਬਚਨ ਪੜ੍ਹਦੇ ਹਾਂ ਤੇ ਸਤਿਗੁਰਾਂ ਨੇ ਦੋ ਪਾਵਨ ਬਚਨ ਜਿਹੜੇ ਨੇ ਉਹ ਅਰਦਾਸ ਦੇ ਸੰਬੰਧ ਵਿੱਚ ਬਾਣੀ ਵਿੱਚ ਕਹੇ ਨੇ। ਇੱਕ ਬਚਨ ਮਹਾਰਾਜ ਕਹਿੰਦੇ ਨੇ, ਵਿਣ ਬੋਲਿਆ
ਸਭ ਕਿਛ ਜਾਣ,
ਸਭ ਕਿਛ ਜਾਣਦਾ,
ਕਿਸ ਆਗੇ ਕੀਜੈ ਅਰਦਾਸ।
ਕਿਸ ਆਗੇ ਕੀਜੈ ਅਰਦਾਸ। ਮਹਾਰਾਜ ਕਹਿੰਦੇ, ਉਹ ਤੇਰੇ ਬਿਨਾਂ ਬੋਲਣ ਤੋਂ ਤੇਰੇ ਅੰਦਰ ਦੀ ਬੇਬਲਤਾ, ਤੇਰੇ ਅੰਦਰ ਦੀ ਤੜਫ ਨੂੰ ਜਾਣਦਾ ਏ। ਤੂੰ ਜ਼ੁਬਾਨ ਤੋਂ ਬੋਲ ਕੇ ਉਹਨੂੰ ਕੀ ਦੱਸਣ ਦਾ ਯਤਨ ਪਿਆ ਕਰਦਾ ਹੈ? ਦੂਸਰਾ ਪਾਵਨ ਬਚਨ ਆਪਾਂ ਪੜ੍ਹਦੇ ਹਾਂ ਕਿ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਛਾਡ ਸਿਆਣਪ ਸਗਲ ਮਨ ਤਨ ਅਰਪ ਧਰ। ਮਹਾਰਾਜ ਕਹਿੰਦੇ, ਤੇਰੇ ਅੰਦਰ ਦੀ ਜਿਹੜੀ ਬੇਬਲਤਾ ਏ, ਤੇਰੇ ਅੰਦਰ ਦੀ ਜਿਹੜੀ ਤੜਫ, ਤੇਰੇ ਅੰਦਰ ਦੀ ਜਿਹੜੀ ਪੀੜ ਹੈ, ਇਹ ਆਪਣੇ ਮੁਰਸ਼ਿਦ ਨੂੰ ਜਾ ਕੇ ਕਹਿ, ਪਰਮਾਤਮਾ ਦੇ ਅੱਗੇ ਕੀਤੀ ਫਰਿਆਦ ਤੇਰੀ ਜਿਹੜੀ ਏ ਉਹ ਕਬੂਲ ਪਵੇਗੀ, ਉਹ ਨੇਪਰੇ ਚੜ੍ਹ ਜਾਵੇਗੀ। ਹੁਣ ਇੱਥੇ ਮਹਾਰਾਜ ਨੇ ਪਾਵਨ ਬਚਨ ਕਹੇ, ਜੀ ਕੀ ਏਕੈ ਹੀ ਪੈ ਮਾਨੀ। ਇਸ ਜਿੰਦ ਦੀ ਇੱਕ ਪਰਮਾਤਮਾ ਦੇ ਘਰ ਦੇ ਵਿੱਚ ਹੀ ਮੰਨੀ ਜਾਂਦੀ ਏ। ਇਹਦਾ ਮਤਲਬ ਇਹ ਹੋਇਆ ਕਿ ਇੱਕ ਪਰਮਾਤਮਾ ਤੋਂ ਬਗੈਰ ਅਸੀਂ ਜਿੰਨੀਆਂ ਥਾਵਾਂ ਤੇ ਜਿਤਨੇ ਕਰਮ ਵੀ ਕਰਦੇ ਹਾਂ, ਮਹਾਰਾਜ ਕਹਿੰਦੇ ਉਹਨਾਂ ਅਰਦਾਸਾਂ, ਉਹਨਾਂ ਕਰਮਾਂ ਦਾ ਇੱਕ ਤਿਲ ਮਾਤਰ ਫਲ ਵੀ ਤੇਰੀ ਝੋਲੀ ਵਿੱਚ ਨਹੀਂ ਕਦੇ ਪਵੇਗਾ। ਜਦੋਂ ਤੂੰ ਇੱਕ ਦਾ ਪੱਲਾ ਛੱਡਿਆ ਨਾ, ਮਹਾਰਾਜ ਕਹਿੰਦੇ ਫਿਰ ਤੂੰ ਕਈ ਦਰਾਂ ਦਾ ਮੁਥਾਜ ਬਣੇਗਾ। ਮਹਾਰਾਜ ਨੇ ਪਾਵਨ ਬਾਣੀ ਵਿੱਚ ਕਿਰਪਾ ਭਰੇ ਵਚਨ ਕਹੇ ਨੇ। ਸਤਿਗੁਰੂ ਕਹਿੰਦੇ, ਜਿਹੜਾ ਪੱਤਾ ਆਪਣੀ ਡਾਲੀ ਦੇ ਨਾਲ ਲੱਗਿਆ ਹੈ ਨਾ, ਉਹਦੇ ਵਿੱਚ ਹਰਿਆਵਲ ਵੀ ਏ, ਉਹਦੇ ਵਿੱਚ ਮਹਿਕ ਵੀ ਏ, ਉਹਦੇ ਵਿੱਚ ਕੋਮਲਤਾ ਵੀ ਹੈ। ਜਿਹੜਾ ਪੱਤਾ ਟਾਹਣੀ ਨਾਲ ਜੁੜਿਆ, ਡਾਲੀ ਨਾਲ ਜੁੜਿਆ ਹੈ, ਉਹਦੇ ਵਿੱਚ ਰਵਾਨਗੀ ਵੀ ਏ। ਉਹਨੂੰ ਜੇ ਮੋੜਾਂਗੇ ਤੇ ਉਹ ਟੁੱਟੇਗਾ ਨਹੀਂ, ਉਹ ਮੁੜ ਜਾਵੇਗਾ, ਕਿਉਂਕਿ ਕੋਮਲਤਾ ਹੈ। ਉਹ ਆਪਣੇ ਮੂਲ ਦੇ ਨਾਲ ਜੁੜਿਆ ਹੈ, ਆਪਣੀ ਡਾਲੀ ਦੇ ਨਾਲ ਜੁੜਿਆ ਹੈ, ਆਪਣੇ ਇੱਕ ਖਸਮ ਦੇ ਨਾਲ ਉਹਦਾ ਸੰਬੰਧ ਜੁੜਿਆ ਹੈ।
ਪਰ ਮਹਾਰਾਜ ਕਹਿੰਦੇ, ਜਿੱਦਣ ਉਹੀ ਪੱਤਾ ਡਾਲੀ ਦੇ ਨਾਲੋਂ ਟੁੱਟ ਜਾਂਦਾ ਏ, ਪਹਿਲਾਂ ਤੇ ਉਹਦੀ ਹਰਿਆਵਲ ਜਾਣੀ ਆਰੰਭ ਹੋ ਜਾਂਦੀ ਏ, ਫਿਰ ਉਹਦੀ ਸੁਗੰਧੀ ਖਤਮ ਹੋ ਜਾਂਦੀ ਏ। ਤੇ ਮਹਾਰਾਜ ਕਹਿੰਦੇ, ਜਿਹਦੇ ਵਿੱਚ ਕੋਮਲਤਾ ਸੀ, ਜਿੱਦਣ ਆਪਣੇ ਮੁਰਸ਼ਿਦ ਨਾਲੋਂ ਨਾਤਾ ਟੁੱਟਿਆ, ਮਹਾਰਾਜ ਕਹਿੰਦੇ ਅੰਦਰ ਦੀ ਕੋਮਲਤਾ ਖਤਮ ਹੋ ਗਈ, ਅੰਦਰੋਂ ਤੇ ਬਾਹਰੋਂ ਸਖਤ ਹੋ ਗਿਆ ਹੈ। ਜਿਹੜਾ ਪੱਤਾ ਟਾਹਣੀ ਨਾਲੋਂ ਟੁੱਟਿਆ ਹੋਵੇ ਤੇ ਸੁੱਕ ਚੁੱਕਾ ਹੋਵੇ ਨਾ, ਉਹਨੂੰ ਜੇ ਫੜ ਕੇ ਤੁਸੀਂ ਮੋੜਨ ਦਾ ਯਤਨ ਕਰੋਗੇ, ਉਹ ਮੁੜੇਗਾ ਨਹੀਂ, ਉਹ ਟੁੱਟ ਜਾਵੇਗਾ। ਸਤਿਗੁਰੂ ਜੀ ਕਹਿੰਦੇ ਨੇ, ਇਹ ਤੇਰੇ ਜੀਵਨ ਦੀ ਵਿਆਖਿਆ ਹੈ। ਜਿੰਨਾ ਚਿਰ ਤੇਰਾ ਨਾਤਾ ਇੱਕ ਦੇ ਨਾਲ ਜੁੜਿਆ ਏ, ਤੇਰੇ ਅੰਦਰ ਦੀ ਕੋਮਲਤਾ ਬਰਕਰਾਰ ਰਹੇਗੀ। ਯਾਦ ਰੱਖੀਂ, ਜਿੱਦਣ ਇੱਕ ਦੇ ਨਾਲੋਂ ਅੰਦਰ ਦਾ ਸੰਬੰਧ ਟੁੱਟਿਆ, ਤੇਰੇ ਅੰਦਰ ਦੀ ਕੋਮਲਤਾ ਵੀ ਖੰਭ ਲਾ ਕੇ ਉੱਡ ਜਾਵੇਗੀ। ਮਹਾਰਾਜ ਨੇ ਪਾਵਨ ਬਚਨ ਕਹੇ। ਸਾਹਿਬ ਜੀ ਕਹਿੰਦੇ ਨੇ, ਪੱਤਰ ਮੁਰਝੇਨ ਝੜੀਅੰ ਨਹਿ ਜੜੀਅੰ ਪੇਟ ਸੰਪਤਾ, ਨਾਮ ਬਿਹੂਨ ਬਿਖਮਤਾ, ਨਾਨਕ ਬਹੰਤ ਜੋਨ ਬਾਸਰੋ ਰੈਣੀ। ਪਰਮਾਤਮਾ ਦੇ ਨਾਲੋਂ ਨਾਤਾ ਤੋੜਨ ਕਰਕੇ ਇਹ ਜੀਵ ਪਤਾ ਨਹੀਂ ਕਿਤਨੀਆਂ ਕੁ ਜੂਨਾਂ ਦੇ ਵਿੱਚ ਪਿਆ ਭਟਕਦਾ ਹੈ। ਇੱਕ ਦੇ ਨਾਲੋਂ ਨਾਤਾ ਟੁੱਟਣ ਕਰਕੇ ਮਹਾਰਾਜ ਕਹਿੰਦੇ ਇਹ ਦਰ ਦਰ ਦਾ ਮੁਹਤਾਜ ਬਣ ਗਿਆ ਏ। ਸਾਹਿਬ ਜੀ ਮਿਹਰ ਕਰਦੇ ਨੇ, ਜੀ ਕੀ ਏਕੈ ਹੀ ਪਹਿ ਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਮਹਾਰਾਜ ਕਹਿੰਦੇ ਇੱਕ ਦੇ ਨਾਮ ਤੋਂ ਬਗੈਰ ਤੂੰ ਜਿਤਨੇ ਵੀ ਯਤਨ ਕਰਦਾ ਪਿਆ ਹੈ ਨਾ, ਇਹਨਾਂ ਯਤਨਾਂ ਵਿੱਚੋਂ ਇੱਕ ਤਿਲ ਮਾਤਰ ਵੀ ਤੇਰੀ ਰੂਹ ਦੇ ਫਾਇਦੇ ਦਾ, ਤੇਰੀ ਰੂਹ ਦੇ ਲਾਭ ਦਾ ਤੈਨੂੰ ਮੁਨਾਫਾ ਨਹੀਂ ਹੋਵੇਗਾ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਚਨ ਪੜ੍ਹਦੇ ਹਾਂ। ਸਤਿਗੁਰੂ ਜੀ ਕਹਿਣ ਲੱਗੇ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ। ਮਹਾਰਾਜ ਕਹਿੰਦੇ, ਤੂੰ ਪਾਠ ਵੀ ਕਰਦਾ ਹੈ, ਵੇਦਾਂ ਦੀ ਵਿਚਾਰ ਵੀ ਕਰਦਾ ਹੈ, ਤੂੰ ਯੋਗ ਆਸਣ ਵੀ ਕਰਦਾ ਹੈ, ਸਮਾਧੀਆਂ ਵੀ ਲਾ ਕੇ ਬੈਠਾ ਹੈ, ਪਰ ਕਹਿੰਦੇ ਪੰਚ ਜਨਾਂ ਸਿਉ ਸੰਗ ਨਾ ਛੁਟਕਿਓ। ਆ ਜਿਹੜੀਆਂ ਪੰਜ ਬਿਮਾਰੀਆਂ ਅੰਦਰ ਬੈਠੀਆਂ ਨੇ, ਇਹਨਾਂ ਦੇ ਉੱਤੇ ਤੇਰਾ ਖਹਿੜਾ ਹੀ ਨਹੀਂ ਛੁੱਟਿਆ ਅਜੇ ਤੱਕ। ਤੂੰ ਪਾਠ ਵੀ ਕੀਤੇ, ਵੇਦਾਂ ਦੀ ਵਿਚਾਰ ਵੀ ਕੀਤੀ, ਤੂੰ ਯੋਗ ਆਸਣ ਵੀ ਕੀਤੇ ਜੀਵਨ ਵਿੱਚ, ਪਰ ਮਹਾਰਾਜ ਕਹਿੰਦੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਇਹਨਾਂ ਦੇ ਨਾਲੋਂ ਨਾਤਾ ਟੁੱਟਣਾ ਤੇ ਦੂਰ, ਸਗੋਂ ਦੁੱਗਣਾ ਹੰਕਾਰ ਚੁੱਕ ਕੇ ਬਹਿ ਗਿਆ ਵੀ ਮੇਰੇ ਵਰਗਾ ਕੌਣ ਹੋਵੇਗਾ। ਮੈਂ ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਰਾਂ।
ਦੁਨਿਆਵੀ ਪਦਾਰਥਾਂ ਦਾ ਬੰਦਾ ਮਾਣ ਹੰਕਾਰ ਕਰੇ, ਉਹਦੇ ਬਚਣ ਦੀ ਆਸ ਹੈ ਵੀ ਇੱਕ ਦਿਨ ਗੁਰੂ ਕੋਲ ਜਾਵੇਗਾ, ਗੁਰੂ ਅੰਦਰ ਦੇ ਹੰਕਾਰ ਨੂੰ ਚਕਨਾ ਚੂਰ ਕਰਕੇ ਰੱਖ ਦੇਵੇਗਾ। ਸੱਚ ਹੈ ਜੀ ਗੁਰਮੁਖੋ, ਇਹੀ ਹੈ ਨਾ? ਬੰਦਾ ਪਦਾਰਥਾਂ ਦਾ ਮਾਣ ਹੰਕਾਰ ਕਰਦਾ ਏ, ਗੁਰੂ ਕੋਲ ਆਉਂਦਾ ਏ, ਗੁਰੂ ਅੰਦਰ ਦੇ ਹੰਕਾਰ ਨੂੰ ਤਹਿਸ ਨਹਿਸ ਕਰ ਦਿੰਦਾ ਹੈ। ਤੇ ਜਿਹੜਾ ਬੰਦਾ ਗੁਰੂ ਕੋਲ ਆ ਕੇ ਹੀ ਗੁਰੂ ਦੀ ਕੀਤੀ ਸੇਵਾ, ਜਪਿਆ ਨਾਮ, ਇਸੇ ਗੱਲ ਦੀ ਹੰਕਾਰ ਦੀ ਪੰਡ ਬੰਨ੍ਹ ਕੇ ਬਹਿ ਜਾਵੇ, ਉਹਦਾ ਖਹਿੜਾ ਕਿੱਥੇ ਛੁੱਟੇਗਾ? ਮੈਂ ਮਾਇਆ ਦਾ ਹੰਕਾਰ ਕੀਤਾ, ਮੇਰੇ ਗੁਰੂ ਨੇ ਹੰਕਾਰ ਤੋੜ ਦਿੱਤਾ। ਮੈਂ ਬਾਣੀ ਪੜ੍ਹੀ, ਮੇਰਾ ਅੰਦਰ ਨਿਮਰਤਾ ਵਿੱਚ ਆਇਆ। ਮੈਂ ਸੇਵਾ ਕੀਤੀ, ਮੇਰਾ ਅੰਦਰ ਝੁਕ ਗਿਆ। ਜੇ ਸੇਵਾ ਕਰਨੀ ਹੰਕਾਰ ਬਣ ਜਾਵੇ, ਜੇ ਬਾਣੀ ਪੜ੍ਹਨੀ ਹੰਕਾਰ ਬਣ ਜਾਵੇ, ਜੇ ਗੁਰੂ ਦੇ ਰਾਹ ਤੇ ਤੁਰਨਾ ਹੀ ਬੰਦੇ ਦਾ ਹੰਕਾਰ ਬਣ ਜਾਵੇ, ਮਹਾਰਾਜ ਕਹਿੰਦੇ ਫਿਰ ਬੰਦਾ ਜਾਵੇਗਾ ਕਿਹੜੇ ਰਾਹ? ਕਿਉਂਕਿ ਜਿਹੜੇ ਕਰਮ ਨੇ ਹਉਮੈ ਦਾ ਨਾਸ਼ ਕਰਨਾ ਸੀ, ਜੇ ਉਹੀ ਹਉਮੈ ਦਾ ਕਾਰਨ ਬਣ ਜਾਵੇ। ਭਗਤੀ, ਬੰਦਗੀ, ਇਬਾਦਤ ਨੇ ਅੰਦਰ ਨੂੰ ਝੁਕਾ ਕੇ ਨਿਮਰਤਾ ਵਿੱਚ ਲੈ ਕੇ ਆਉਣਾ ਹੈ। ਜੇ ਬੰਦਗੀ ਕਰਨਾ ਹੀ ਹੰਕਾਰ ਬਣ ਜਾਵੇ, ਨਾ ਨਾ, ਮੇਰੇ ਵਰਗਾ ਨਾਮ ਜਪਣ ਵਾਲਾ ਕੌਣ ਹੈ ਜੀ ਦੁਨੀਆ ਤੇ? ਮੇਰੀ ਬਰਾਬਰੀ ਕੌਣ ਕਰ ਲਵੇਗਾ? ਇਹ ਵੀ ਤੇ ਹੰਕਾਰ ਹੀ ਹੈ ਨਾ। ਮਹਾਰਾਜ ਕਹਿੰਦੇ ਤੂੰ ਪਾਠ ਵੀ ਕੀਤੇ, ਵੇਦਾਂ ਦੀ ਵਿਚਾਰ ਵੀ ਕੀਤੀ, ਤੂੰ ਜੋਗ ਆਸਣ ਵੀ ਕੀਤੇ, ਪਰ ਪੰਚ ਕਨਾ ਸਿਉ ਸੰਗ ਨਾ ਛੁਟਕਿਓ। ਪਾਠ ਕਰਕੇ, ਵੇਦਾਂ ਦੀ ਵਿਚਾਰ ਕਰਕੇ, ਗਿਆਨ ਹਾਸਲ ਕਰਕੇ ਜਿਹੜਾ ਪੰਜਾਂ ਵਿਕਾਰਾਂ ਤੋਂ ਖਹਿੜਾ ਛੁਡਵਾਉਣਾ ਸੀ, ਉਹ ਤੇ ਅੱਜ ਵੀ ਤੇਰੇ ਤੋਂ ਛੁੱਟਿਆ ਕੋਈ ਨਹੀਂ। ਸਗੋਂ ਦੁੱਗਣਾ ਹੰਕਾਰ ਚੜ੍ਹਾ ਕੇ ਬਹਿ ਗਏ ਹੈ। ਮਹਾਰਾਜ ਕਹਿੰਦੇ, ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਦੀ ਨਹਾਤਿਆਂ ਦੋਏ ਭਾਰ ਚੜ੍ਹੀਅਸ ਹੋਰ। ਕਹਿਣ ਲੱਗੇ ਅੰਦਰ ਕਪਟ ਵਿਕਾਰ ਮੈਲ ਲੈ ਕੇ ਬੰਦਾ ਤੀਰਥਾਂ ਤੇ ਚੁੰਮੀਆਂ ਲਾਉਣ ਗਿਆ, ਇੱਕ ਭਾਰ ਮੈਲ ਦਾ ਲਾਹਿਆ, ਉੱਤੋਂ ਚਾਰ ਗੁਣਾ ਭਾਰ ਹੋਰ ਲੱਦ ਕੇ ਲੈ ਕੇ ਆ ਗਿਆ।
ਵਾਹਿਗੁਰੂ, ਧੰਨ ਗੁਰੂ ਨਾਨਕ।
ਉਤੋਂ ਹੰਕਾਰ ਦੀ ਪੰਡ ਹੋਰ ਸਿਰ ਤੇ ਰੱਖ ਕੇ ਲੈ ਆਇਆ, ਉਤੋਂ ਹਉਮੈ ਨੂੰ ਹੋਰ ਬੜ੍ਹਾਵਾ ਦੇ ਕੇ ਲੈ ਆਇਆ ਏ। ਪਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਪਿਆਰੇ, ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ। ਹੇ ਮਾਲਕ ਜੀ, ਮੈਂ ਦੁਨੀਆ ਦੇ ਆਸਰੇ ਛੱਡ ਕੇ ਤੇਰੇ ਦਰਵਾਜ਼ੇ ਤੇ ਆ ਕੇ ਡਿੱਗਿਆ ਵਾਂ, ਕਿਰਪਾ ਕਰ ਮੈਨੂੰ ਵਿਵੇਕ ਬੁੱਧੀ ਦੀ ਦਾਤ ਬਖਸ਼ ਦੇ।
ਵਾਹਿਗੁਰੂ।
ਮੇਰੇ ਅੰਦਰ ਨੂੰ ਗਿਆਨ ਦੀ ਸਮਝ ਪੈ ਜਾਵੇ, ਮੈਨੂੰ ਇਹ ਦਾਤ ਬਖਸ਼ ਦੇ। ਮਹਾਰਾਜ ਕਹਿੰਦੇ, ਮੋਨ ਭਇਓ ਕਰ ਪਾਤੀ ਰਹਿਓ, ਨਗਨ ਫਿਰਿਓ ਮਨ ਮਾਹੀ, ਤਟ ਤੀਰਥ ਸਭ ਧਰਤੀ ਭ੍ਰਮਿਓ, ਦੁਬਿਧਾ ਛੁਟਕੈ ਨਾਹੀ। ਮਹਾਰਾਜ ਕਹਿਣ ਲੱਗੇ, ਅੰਦਰ ਦੀ ਦੁਬਿਧਾ ਤੇ ਛੁੱਟੀ ਨਹੀਂ, ਇਹ ਭਾਵੇਂ ਤੀਰਥਾਂ ਤੇ ਇਸ਼ਨਾਨ ਕਰਕੇ ਵੀ ਬੰਦਾ ਪਰਤ ਆਇਆ ਹੈ। ਮਹਾਰਾਜ ਅੱਗੇ ਕਿਰਪਾ ਕਰਦੇ ਨੇ ਕਿ ਜੀ ਕੀ ਏਕੈ ਹੀ ਪੈਮਾਨੀ, ਅਵਰ ਜਤਨ ਕਰ ਰਹੇ ਬਹੁਤੇਰੇ, ਤਿਨ ਤਿਲ ਨਹੀਂ ਕੀਮਤ ਜਾਣੀ। ਮਹਾਰਾਜ ਕਹਿਣ ਲੱਗੇ, ਪਰਮਾਤਮਾ ਦੇ ਇੱਕ ਨਾਮ ਤੋਂ ਬਗੈਰ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਜਿਤਨੇ ਮਰਜ਼ੀ ਕਰਮ ਕਰਕੇ ਵੇਖ ਲੈ, ਸੱਚ ਇਹ ਵੈ, ਜਿੰਨਾ ਚਿਰ ਪਰਮਾਤਮਾ ਦੇ ਨਾਮ ਦੇ ਨਾਲ ਅੰਦਰ ਦਾ ਨਾਤਾ ਜੁੜਦਾ ਨਹੀਂ, ਕੀਤੇ ਹੋਏ ਕਰਮ, ਕੀਤੇ ਹੋਏ ਯਤਨ ਵੀ ਆਤਮਾ ਨੂੰ ਸਕੂਨ ਕਦੇ ਨਹੀਂ ਦੇ ਸਕਦੇ। ਅੱਗੇ ਗੁਰਦੇਵ ਜੀ ਕਿਰਪਾ ਕਰਦੇ ਨੇ ਕਿ ਜਦੋਂ ਆਤਮਾ ਪਰਮਾਤਮਾ ਵਿੱਚ ਅਭੇਦ ਹੁੰਦੀ ਹੈ ਨਾ, ਫਿਰ ਇੱਕ ਗੱਲ ਦੀ ਸਮਝ ਪੈਂਦੀ ਹੈ ਕਿ ਮੇਰਾ ਮੇਰੇ ਵਿੱਚ ਕੁਝ ਵੀ ਨਹੀਂ, ਜੋ ਕੁਝ ਵੀ ਮੈਂ ਵਰਤਦਾ ਪਿਆ ਮੇਰੇ ਮਾਲਕ ਦਾ ਦਿੱਤਾ ਹੋਇਆ ਹੈ।
ਸਭ ਕੁਝ ਤੇਰਾ।
ਵੇਖੋ, ਦੋ ਤਰ੍ਹਾਂ ਦੀਆਂ ਬਿਰਤੀਆਂ ਨੇ, ਇੱਕ ਹੈ ਨਿਰੰਕਾਰੀ ਬਿਰਤੀ, ਇੱਕ ਹੈ ਸਵਾਰਥੀ ਬਿਰਤੀ। ਨਿਰੰਕਾਰੀ ਬਿਰਤੀ ਕਹਿੰਦੀ ਹੈ ਵੀ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ।
ਤੇਰਾ।
ਨਿਰੰਕਾਰੀ ਬਿਰਤੀ ਇਹ ਕਹਿੰਦੀ ਹੈ ਵੀ ਮੇਰਾ ਮੇਰੇ ਵਿੱਚ ਕੁਝ ਵੀ ਨਹੀਂ, ਜੋ ਕੁਝ ਵੀ ਹੈ ਉਹ ਸਾਰਾ ਕੁਝ ਤੇਰਾ ਦਿੱਤਾ ਹੋਇਆ ਹੈ। ਸਵਾਰਥੀ ਬਿਰਤੀ ਕਹਿੰਦੀ ਹੈ, ਹਮ ਕੀਆ ਹਮ ਕਰਹਿੰਗੇ, ਹਮ ਮੂਰਖ ਗਾਵਾਰ। ਸਵਾਰਥੀ ਬਿਰਤੀ ਕਹਿੰਦੀ ਹੈ, ਸਾਰਾ